ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਅੱਗੇ ਦੀ ਅੱਗੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪਾਰਟੀ ਵੇਅਰ ਸੂਟ। ਇਹ ਤੁਸੀਂ ਕਰਵਾ ਚੌਥ ਵਾਸਤੇ ਵੀ ਲੈ ਸਕਦੇ ਹੋ, ਅੱਗੇ ਜਿਵੇਂ ਫੰਕਸ਼ਨਸ ਆ ਰਹੇ ਨੇ, ਮੈਰਿਜਸ ਆ ਰਹੀਆਂ ਨੇ, ਤੁਸੀਂ ਉਹਨਾਂ ਵਾਸਤੇ ਵੀ ਬਾਈ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਣਾ ਸੂਟ ਇਹ ਆ। ਸ਼ਰਟ ਹੈਗੀ ਔਰਗੈਂਜ਼ਾ ਦੀ। ਔਰਗੈਂਜ਼ਾ ਦੀ ਸ਼ਰਟ ਆ ਗਈ ਔਰ ਇਹ ਆ ਗਈ ਬਾਟਮ ਤੇ ਇਹ ਆ ਗਿਆ ਇਹਦਾ ਦੁਪੱਟਾ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਗਿਆਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਸੋਹਣਾ ਸੂਟ ਆ, ਗਿਆਰਾਂ ਸੌ ਪ੍ਰਾਈਸ ਹੈ ਇਹਦਾ। ਰੇਂਜ ਵਾਈਜ਼ ਬਹੁਤ ਜ਼ਿਆਦਾ ਸੋਹਣਾ ਇਹ ਸੂਟ। ਨੈਕਸਟ ਜਿਹੜਾ ਸੂਟ ਆ, ਇਹ ਵੀ ਆਊਗਾ ਔਰਗੈਂਜ਼ਾ ਤੇ। ਹੈਂਡ ਵਰਕ ਕੀਤਾ ਹੋਇਆ ਇਹਦੇ ਉੱਪਰ। ਨੈਕ ਦੇਖੋ, ਪੈਨਲਸ ਬਣੇ ਹੋਏ ਨੇ ਔਰ ਘੇਰਾ ਦੇਖੋ ਕਿੰਨਾ ਸੋਹਣਾ ਹੈ। ਜਿਹੜੀ ਇਹਦੀ ਬਾਟਮ ਆ, ਉਹ ਆਊਗੀ ਮਸਲੀਨ ਦੇ ਉੱਪਰ, ਬਾਟਮ ਦੇ ਉੱਪਰ ਵੀ ਵਰਕ ਆਊਗਾ। ਤੇ ਇਹ ਆ ਗਿਆ ਇਹਦਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਵਰਕ, ਕੋਟੇ ਡੋਰੀ ਇਹਦਾ ਦੁਪੱਟਾ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਵੀ ਹੈਗਾ ਗਿਆਰਾਂ ਸੌ ਰੁਪਏ। ਨੈਕਸਟ ਜਿਹੜਾ ਸੂਟ ਆ, ਇਹ ਆ ਗਿਆ ਮਸਲੀਨ ਦੇ ਉੱਪਰ, ਘੇਰਾ ਬਣਿਆ ਹੋਇਆ ਇਹਦਾ। ਬੈਕ ਵਾਲਾ ਜਿਹੜਾ ਬਾਰਡਰ ਆ, ਉਹ ਵੀ ਪ੍ਰਿੰਟਡ ਆ, ਜਿਹੜਾ ਮੂਹਰੇ ਵਾਲਾ ਪੱਲਾ ਉਹਨੂੰ ਹਾਈਲਾਈਟ ਕੀਤਾ ਹੋਇਆ। ਇਹ ਆ ਗਈ ਇਹਦੀ ਬਾਟਮ, ਤਿੰਨ ਮੀਟਰ ਦੀ ਬਾਟਮ ਹੋਊਗੀ। ਜਿਹੜਾ ਇਹਦਾ ਦੁਪੱਟਾ, ਉਹ ਵੀ ਹੋਊਗਾ ਮਸਲੀਨ ਦਾ। ਇਹ ਆ ਗਿਆ ਇਹਦਾ ਦੁਪੱਟਾ, ਮਸਲੀਨ ਦਾ ਦੁਪੱਟਾ ਇਹ। ਦੁਪੱਟੇ ਦੀ ਪੂਰੀ ਫਿਨਿਸ਼ਿੰਗ ਕੀਤੀ ਹੋਈ ਹੈ, ਬਹੁਤ ਸੋਹਣਾ ਦੁਪੱਟਾ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ ਦੋ ਹਜ਼ਾਰ ਰੁਪਏ। ਜਿਹੜਾ ਨੈਕਸਟ ਸੂਟ ਆ, ਇਹ ਵੀ ਹੈਗਾ ਔਰਗੈਂਜ਼ਾ ਤੇ, ਮਿਰਰ ਵਰਕ ਨਾਲ ਨੈਕ ਬਣਿਆ ਹੋਇਆ, ਪੈਨਲਸ ਬਣੇ ਹੋਏ ਆ ਐਂਡ ਘੇਰਾ ਦੇਖੋ। ਇਹ ਆ ਗਈ ਇਹਦੀ ਬਾਟਮ, ਸਿਲਕ ਦੀ ਬਾਟਮ ਆ, ਤੇ ਇਹ ਆ ਗਿਆ ਇਹਦਾ ਦੁਪੱਟਾ। ਦੁਪੱਟੇ ਤੇ ਵੀ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਖੁੱਲਾ ਡੁੱਲਾ ਦੁਪੱਟਾ ਢਾਈ ਮੀਟਰ ਦਾ। ਜਿਹੜਾ ਇਹ ਸੂਟ ਆ, ਇਹ ਵੀ ਤੁਹਾਨੂੰ ਮਿਲੂਗਾ ਦੋ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ। ਜਿਹੜਾ ਨੈਕਸਟ ਸੂਟ ਆ, ਇਹ ਆ ਗਿਆ ਹੈਂਡ ਵਰਕ, ਪਿਓਰ ਕਰੇਪ ਦਾ ਸੂਟ ਆ ਇਹ। ਇਹ ਵਰਕ ਆ ਗਿਆ ਇਹਦੇ ਸਲੀਵਸ ਤੇ, ਤੇ ਇਹ ਆ ਗਿਆ ਇਹਦਾ ਦੁਪੱਟਾ। ਇਹ ਦੇਖੋ, ਦੁਪੱਟੇ ਦੇ ਸਾਈਡਾਂ ਤੇ ਵਰਕ ਕੀਤਾ ਹੋਇਆ, ਹੈਂਡ ਵਰਕ ਕੀਤਾ ਹੋਇਆ ਇਹ। ਜਿਹੜਾ ਇਹ ਸੂਟ ਹੈ, ਇਹਦਾ ਪ੍ਰਾਈਸ ਹੈਗਾ ਅਠਾਰਾਂ ਸੌ ਰੁਪਏ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰੋ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਵਾਓ, ਕਿਉਂਕਿ ਜਿਹੜੇ ਇਹ ਸੂਟ ਨੇ ਇਹ ਆਪਣੇ ਕੋਲ ਜ਼ਿਆਦਾ ਨਹੀਂ ਹੈਗੇ। ਹਾਂਜੀ, ਜਿਹੜੀ ਆਪਣੀ ਇਹ ਐਮਬ੍ਰੋਇਡਰੀ ਮਿਸਿੰਗ ਆ ਇੱਥੋਂ, ਤੁਸੀਂ ਇਹਦੇ ਤੇ ਲੇਸ ਲਗਾ ਕੇ ਇਹਨੂੰ ਸਹੀ ਕਰ ਸਕਦੇ ਹੋ। ਤੁਹਾਨੂੰ ਅਗਰ ਇਹ ਚਾਹੀਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਸੈਂਡ ਕਰੋ ਤੇ ਇਹਦਾ ਪ੍ਰਾਈਸ ਪੁੱਛੋ। ਨੈਕਸਟ ਜਿਹੜਾ ਸੂਟ ਆ, ਉਹ ਆ ਗਿਆ ਇਹ। ਇਹ ਜਿਹੜਾ ਸੂਟ ਆ, ਇਹਦੇ ਨਾ ਦੁਪੱਟੇ ਦੇ ਉੱਪਰ ਇਦਾਂ ਐਮਬ੍ਰੋਇਡਰੀ ਕੀਤੀ ਹੋਈ ਹੈ, ਹੈਂਡ ਐਮਬ੍ਰੋਇਡਰੀ। ਇਹਦੇ ਵਿੱਚ ਤੁਹਾਨੂੰ ਜਿਹੜਾ ਆਪਾਂ ਤੁਹਾਨੂੰ ਸੂਟ ਪਹਿਲਾਂ ਵੀ ਦਿਖਾਇਆ ਸੀਗਾ, ਉਹਦੇ ਹੀ ਡਿਜ਼ਾਈਨ ਨੇ ਇਹ। ਇਹ ਦੇਖੋ, ਪੰਜ ਛੇ ਕਲਰ ਡਿਜ਼ਾਈਨ ਆ ਗਏ ਇਹਦੇ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹਦਾ ਪ੍ਰਾਈਸ, ਇਹਨਾਂ ਦਾ ਸਾਰਿਆਂ ਦਾ ਪ੍ਰਾਈਸ ਹੈਗਾ ਅਠਾਰਾਂ ਸੌ ਰੁਪਏ। ਜਿਹੜਾ ਨੈਕਸਟ ਸੂਟ ਆ, ਉਹ ਆ ਗਿਆ ਵਾਈਨ ਕਲਰ ਦੇ ਉੱਪਰ। ਬਹੁਤ ਹੈਵੀ ਸੂਟ ਆ ਇਹ। ਫਰੰਟ ਕਿੰਨਾ ਸੋਹਣਾ ਸੂਟ ਦਾ, ਆਲ ਓਵਰ ਸੂਟ ਆ ਕਰੇਪ ਦਾ ਇਹ, ਤੇ ਚਨੌਨ ਦਾ ਆ ਗਿਆ ਇਹਦਾ ਦੁਪੱਟਾ। ਦੁਪੱਟੇ ਦੇ ਦੁਪੱਟੇ ਦੇ ਉੱਪਰ ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਆ ਚਾਰੇ ਪਾਸੇ, ਸੌਰੀ, ਦੋ ਪਾਸੇ ਐਮਬ੍ਰੋਇਡਰੀ ਆ ਤੇ ਦੂਜੇ ਪਾਸੇ ਇਸ ਤਰ੍ਹਾਂ ਪੱਟੀ ਲੱਗੀ ਹੋਈ ਆ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਦੋ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਹੈਵੀ ਸੂਟ ਆ, ਪਾਰਟੀ ਵੀਅਰ ਬ੍ਰਾਈਡਲਸ ਵਾਸਤੇ ਵੀ ਬਹੁਤ ਸੋਹਣਾ ਸੂਟ ਆ ਇਹ।